ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬਾਈ ਜਿਵੇਂ ਕਿ ਤੁਹਾਨੂੰ ਪਤਾ ਆਪਣੀ Canon ਦੀ ਸੀਰੀਜ਼ ਚਲਾਈ ਹੋਈ ਹੈ। Canon series ਦਾ ਪਹਿਲਾ ਪਾਰਟ ਆਇਆ ਹੋਇਆ ਜਿਹਦੇ ਵਿੱਚ ਆਪਾਂ ਮਿਨੀ Canon ਚਲਾਈ ਸੀ। ਤੇ ਅੱਜ ਤੁਸੀਂ ਦੇਖ ਸਕਦੇ ਆ ਬਈ ਆਪਣੇ ਕੋਲੇ ਇੱਕ ਨਹੀਂ ਦੋ Canon ਤਿਆਰ ਹੈ। ਜਿਵੇਂ ਪਹਿਲੀ ਮਿਨੀ Canon ਆ ਥੱਲੇ ਪਈ ਹੈ ਤੇ ਉਸ ਤੋਂ ਬਾਅਦ ਜਿਹੜੀ ਆ Canon ਹੈ ਜਿਹੜੀ ਇਹ ਆਪਾਂ ਨਵੀਂ ਤਿਆਰ ਕਰੀ ਹੈ। ਬਈ Canon ਦੇ ਵਿੱਚ ਚੱਲਦੀਆਂ ਆਹ ਸਾਈਕਲ ਵਾਲੀਆਂ ਗੋਲੀਆਂ ਜਿਹੜੀਆਂ ਸਾਈਕਲ ਦੀਆਂ ਗਰਾਰੀਆਂ ਦੇ ਵਿੱਚ ਪਾਈਆਂ ਜਾਂਦੀਆਂ, ਇਹ ਗੋਲੀਆਂ ਚੱਲਦੀਆਂ। ਇਹਦੇ ਵਿੱਚ ਚੱਲਦੀਆਂ ਬਈ ਲੱਕੜ ਦੀਆਂ ਬੌਲਾਂ ਆ ਤੁਸੀਂ ਦੇਖ ਸਕਦੇ ਆ, ਇਹ ਆਪਾਂ ਘਰੇ ਤਿਆਰ ਕਰੀਆਂ। ਇਹ ਹੋਰ ਵੀ ਆਪਣੇ ਕੋਲੇ ਬਹੁਤ ਸਾਰੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ ਇਹ। ਇੱਥੇ ਤੁਸੀਂ ਦੇਖ ਸਕਦੇ ਆ ਬਈ ਜਿਹੜਾ ਆਪਣਾ ਟਾਰਗੇਟ ਆ ਉਹ ਟੀਨ ਦੀ ਚਾਦਰ ਹੈ ਜਿਹਦੇ ਵਿੱਚ ਆਪਾਂ ਤੀਰ ਕਮਾਨ ਚਲਾਉਂਦੇ ਸੀਗੇ, ਤੀਰ ਆ ਜਿਹੜੇ ਆਰ ਪਾਰ ਲੰਘ ਜਾਂਦੇ ਆ। ਜਿਵੇਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਕਿਹਾ ਕਿ ਆਪਣੀ ਜਿਹੜੀ Canon ਦੀ ਸੀਰੀਜ਼ ਚਲਾਈ ਹੋਈ ਆ ਉਹਦਾ ਪਹਿਲਾ ਪਾਰਟ ਸੀ ਜਿਹੜਾ ਉਹਦੇ ਵਿੱਚ ਆਪਾਂ ਗੁਬਾਰੇ ਫੋੜਿਆ। ਦੂਜਾ ਪਾਰਟ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਆਪਾਂ ਟੀਨ ਦੀ ਚਾਦਰ ਆ ਉਹ ਤੇ ਨਿਸ਼ਾਨੇ ਲਾਉਣੇ, ਇਹਨੂੰ ਫੋੜਨਾ। ਉਹ ਤੋਂ ਬਾਅਦ ਬਈ ਨਵੇਂ ਨਵੇਂ ਪਾਰਟ ਆਉਣਗੇ ਤੇ ਅੱਜ ਦੀ ਵੀਡੀਓ ਤਾਂ ਆਪਾਂ ਕਾਰਜਕ੍ਰਮ ਸ਼ੁਰੂ ਕਰਦੇ ਹਾਂ। ਤੁਸੀਂ ਦੇਖਿਆ ਵੀ ਜਿਹੜੀ ਆਪਣੀ ਮਿਨੀ Canon ਆ ਉਹ ਚਲਾਉਣ ਵਾਸਤੇ ਬਿਲਕੁਲ ਰੈਡੀ ਹੋ ਗਈ ਆ। ਬਾਈ ਪਹਿਲਾ ਫਾਇਰ ਕੀਤਾ ਆਪਾਂ ਟੀਮ ਤੇ, ਤੁਸੀਂ ਦੇਖ ਸਕਦੇ ਹੋ ਕਿਹੋ ਜਿਹੇ ਨਿਸ਼ਾਨ ਬਣਿਆ। ਜਿਹੜੀਆਂ ਗੋਲੀਆਂ ਉਹਨਾਂ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਬਾਹਰ ਨਿਕਲਦੀ ਦੂਜੇ ਪਾਸੇ, ਪਰ ਉਹ ਨਿਕਲ ਨਹੀਂ ਸਕੀਆਂ। ਇੱਕ ਅੱਧੀ ਗੋਲੀ ਹੈ ਜਿਹੜੀ ਚਾਦਰ ਨੂੰ ਪਾੜ ਕੇ ਗਾਂਹ ਨਿਕਲ ਗਈ ਹੈ। ਤੇ ਮੈਨੂੰ ਲੱਗਦਾ ਆਪਾਂ ਨੂੰ ਇੱਕ ਵਾਰੀ ਫੇਰ ਟਰਾਈ ਕਰਨਾ ਚਾਹੀਦਾ ਤੇ ਥੋੜਾ ਜਿਹਾ ਹੋਰ ਪੰਜ ਫੁੱਟ ਨੇੜੇ ਕਰ ਲੈਂਦੇ ਆ, ਆਪਣੀਆਂ ਜਿਹੜੀਆਂ ਗੋਲੀਆਂ ਦੇਖਦੇ ਆ ਆਰ ਪਾਰ ਜਾਂਦੀਆਂ ਕਿ ਨਹੀਂ। ਤੁਸੀਂ ਦੇਖਿਆ ਵੀ ਆਪਾਂ ਦੂਜੀ ਵਾਰ ਟਰਾਈ ਕੀਤਾ ਤੇ ਸਾਰੀ ਚਾਦਰ ਤੇ ਨਿਸ਼ਾਨ ਹੀ ਨਿਸ਼ਾਨ ਹੋ ਗਿਆ, ਕੋਈ ਗੋਲੀ ਆਰ ਪਾਰ ਨਹੀਂ ਲੰਘੀ ਗਈ, ਬਸ ਇੱਕ ਅੱਧੀ ਗੋਲੀ ਪਹਿਲੇ ਸ਼ਾਟ ਵਿੱਚ ਲੰਘੀ ਸੀਗੀ। ਜਾਂ ਤੁਸੀਂ ਦੇਖ ਸਕਦੇ ਬਈ ਚਾਦਰ ਤੇ ਨਿਸ਼ਾਨ ਹੀ ਨਿਸ਼ਾਨ ਹੋ ਗਿਆ। ਹੁਣ ਆਪਾਂ ਕਰਦੇ ਹਾਂ ਬਈ ਇਸ ਮਿਨੀ Canon ਸਾਈਡ ਤੇ, ਤੇ ਉਸ ਤੋਂ ਵੱਡੀ Canon ਦੀ ਵਾਰੀ ਆ ਗਈ ਹੈ ਤੇ ਵੱਡਾ ਗੋਲਾ ਚੱਲੂਗਾ ਉਹਦੇ ਵਿੱਚ ਤੇ ਉਹਦਾ ਦੇਖਦੇ ਹਾਂ ਕੀ ਰਿਜ਼ਲਟ ਮਿਲਦਾ। ਬਈ ਜਿਹੜੀ ਆਪਣੀ ਆਹ Canon ਹੈ ਇਹਦੇ ਜਿਹੜਾ ਬੰਬ ਹੈ ਬੈਕ ਸਾਈਡ ਤੋਂ ਲੱਗਦਾ, ਜਿਵੇਂ ਆਹ ਬੈਕ ਵਾਲਾ ਮੈਂ ਸਿਸਟਮ ਕੱਢ ਲਿਆ, ਇਹਦੇ ਅੰਦਰ ਇਸ ਤਰੀਕੇ ਨਾਲ ਬੰਬ ਲੱਗ ਜਾਣਾ।
ਇਸ ਕੈਨਨ ਦੇ ਅੰਦਰ ਨਾ ਬਈ ਟੂਲ ਲੱਗਿਆ ਹੋਇਆ, ਟੂਲ ਲਾ ਕੇ ਨਾ ਅੰਦਰੋਂ ਇੱਕ ਕਾਲਰ ਬਣਾਈ ਹੋਈ ਤੇ ਕਾਲਰ ਤੇ ਜਾ ਕੇ ਇਹ ਜਿਹੜਾ ਗੋਲਾ ਇਹ ਰੁਕ ਜਾਂਦਾ। ਆਪਾਂ ਇਸ ਤਰੀਕੇ ਨਾਲ ਅੱਗੇ ਭੇਜ ਦੇਣਾ ਤੇ ਇਸ ਲੱਕੜ ਦੀ ਸਹਾਇਤਾ ਨਾਲ ਇਹਨੂੰ ਇਸ ਤਰੀਕੇ ਨਾਲ ਆਪਾਂ ਠੋਕ ਦੇਣਾ। ਤੁਸੀਂ ਦੇਖ ਸਕਦੇ ਆ ਜਿਹੜਾ ਗੋਲਾ ਉਹ ਨੇੜੇ ਹੀ ਠੋਕ ਗਿਆ, ਯਾਨੀ ਕਿ ਇੱਥੇ ਕਾਲਰ ਬਣੀ ਹੋਈ ਹੈ, ਇੱਥੇ ਗੋਲੇ ਨੇ ਰੁਕ ਜਾਣਾ ਤੇ ਪੂਰੀ ਤੇਜ਼ ਸਪੀਡ ਨਾਲ ਨਿਕਲੂਗਾ ਜਦੋਂ ਬੰਬ ਚੱਲੂਗਾ। ਬਾਈ ਆ ਜਿਹੜੀ ਆਪਣੀ ਦੂਜੀ ਕੈਨਨ ਇਹਨੇ ਤਾਂ ਬਈ ਆਪਣਾ ਦਿਲ ਹੀ ਖੁਸ਼ ਕਰਤਾ। ਆ ਤੁਸੀਂ ਦੇਖ ਸਕਦੇ ਆ ਸੈਂਟਰ ਤੇ ਆਪਾਂ ਉਹਨੂੰ ਬੰਨਿਆ ਸੀਗਾ, ਸੈਂਟਰ ਤੇ ਨਿਸ਼ਾਨਾ ਲੱਗਿਆ। ਦੂਜੇ ਪਾਸੇ ਦੀ ਆ ਕੇ ਦੇਖੋ ਬਾਈ, ਆ ਤੁਸੀਂ ਦੇਖ ਸਕਦੇ ਆ ਵੀ ਜਿਹੜੀ ਲੱਕੜ ਦੀ ਬੋਲ ਆ ਉਹਨੇ ਐਡਾ ਮੂਹਰਾ ਕਰਤਾ ਇਹਦੇ ਤੇ। ਆਪਾਂ ਹਜੇ ਇੱਕ ਹੀ ਸ਼ਾਟ ਕੱਢਿਆ ਇਹਦੇ ਤੇ, ਚਾਦਰ ਹਜੇ ਦੂਜੇ ਪਾਸੇ ਸਹੀ ਸਲਾਮਤ ਪਈ ਆ। ਇਹਦੇ ਤੇ ਆਪਾਂ ਦੋ ਚਾਰ ਸ਼ਾਟ ਹੋਰ ਕੱਢ ਲੈਂਦੇ ਆ। ਬਾਈ ਆਪਣੀ ਜਿਹੜੀ ਆਹ ਕੈਨਨ ਆ ਸਿਰੇ ਹੀ ਆ। ਅੱਜ ਤੁਹਾਨੂੰ ਆਪਾਂ ਦਰਸ਼ਨ ਪਾਉਣੇ ਹੁਣ ਚਾਦਰ ਦੇ। ਜਿਹੜੀ ਇਹ ਚਾਦਰ ਆ ਹੁਣ ਇੱਕ ਸਕਰੂ ਤੇ ਹੋ ਗਈ ਆ। ਆਹ ਤੁਸੀਂ ਦੇਖ ਸਕਦੇ ਆ ਇੱਕ ਸਕਰੂ ਤੇ ਖੜੀ ਆ, ਬਾਕੀ ਸਾਰੇ ਸਕਰੂ ਪੱਟੇ ਗਏ। ਜਿਹੜੀ ਚਾਦਰ ਆ ਇਹਦਾ ਕੀ ਹਾਲ ਹੋਇਆ ਆਹ ਤੁਸੀਂ ਦੇਖ ਸਕਦੇ ਆ। ਤਿੰਨ ਮੋਹਰੇ ਤਾਂ ਇਹਨੇ ਕਰ ਹੀ ਦਿੱਤੇ ਆ ਤੇ ਇੱਕ ਜਿਹੜਾ ਤੀਜੇ ਨੰਬਰ ਤੇ ਆਪਾਂ ਗੋਲਾ ਚਲਾਇਆ ਸੀਗਾ ਉਹ ਇੱਥੇ ਚੱਲਿਆ ਸੀਗਾ। ਇੱਥੇ ਥੋੜੀ ਸਪੇਸ ਘੱਟ ਹੋਣ ਕਰਕੇ ਪਕੜ ਜ਼ਿਆਦਾ ਸ਼ਾਇਦ ਨਹੀਂ ਸੀ, ਇਸ ਕਰਕੇ ਨਾ ਦੂਜਾ ਆਰ ਪਾਰ ਨਹੀਂ ਨਿਕਲਿਆ, ਪਰ ਫਿਰ ਵੀ ਜਿਹੜਾ ਨਿਸ਼ਾਨ ਆ ਬਹੁਤ ਵੱਡਾ ਛੱਡਿਆ ਬਈ ਯਾਰ, ਨਜ਼ਾਰਾ ਹੀ ਆ ਗਿਆ ਕੈਨਨ ਦੇ ਨਾਲ। ਬਾਕੀ ਬਾਈ ਹੋਰ ਬਹੁਤ ਘੈਂਟ ਘੈਂਟ ਪਾਰਟ ਆਉਣ ਵਾਲੇ ਇਸ ਕੈਨਨ ਦੇ ਨਾਲ। ਮੈਂ ਕੋਸ਼ਿਸ਼ ਕਰੂੰਗਾ ਕਿ ਨਵੇਂ ਨਵੇਂ ਪਾਰਟ ਲੈ ਕੇ ਆ ਸਕਾਂ। ਆਪਣੀ ਜਿਹੜੀ ਸੀਰੀਜ਼ ਚਲਾਈ ਹੋਈ ਹੈ ਕੈਨਨ ਦੀ, ਐਂ ਬਰਕਰਾਰ ਰਹੇ। ਜਿਹੜੇ ਨਵੇਂ ਵੀਰ ਆ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹੁਣ ਆਪਾਂ ਕੱਲ ਨੂੰ ਮਿਲਦੇ ਹਾਂ ਇੱਕ ਨਵੇਂ ਜੁਗਾੜ ਨਾਲ।